ਮਾਮਲਾ ਦਿਲਕੁਸ਼ਾ ਮਾਰਕੀਟ 'ਚ ਸਪਲਾਈ ਕੀਤੀਆਂ ਜਾ ਰਹੀਆਂ ਡਿਫੈਂਸ ਦੀ ਦਵਾਈਆਂ ਦਾ। V K ਨਾਲ ਮਿਲੀਆਂ ਸਰਕਾਰੀ ਕਾਲੀਆਂ ਭੇਡਾਂ ਦੇ ਵੀ ਖੁੱਲਣਗੇ ਰਾਜ਼। ਭੇਡਾਂ, V K ਤੇ ਦਵਾ ਵਪਾਰੀ ਸਾਰੇ ਕੁੱਟ ਰਹੇ ਚਾਂਦੀ। ਬੇਖੌਫ V K ਆਪਣੇ ਘਰ ਹੀ ਰਖਵਾ ਲੈਂਦਾ ਹੈ ਸਟਾਕ। ਜਲੰਧਰ 'ਚ ਧਾਂਦਲੀ ਤਹਿਤ ਡਿਫੈਂਸ ਦੀ ਦਵਾਈਆਂ ਦਿਲਕੁਸ਼ਾ ਮਾਰਕੀਟ ਦੇ ਕੁਝ ਦਵਾ ਵਪਾਰੀ ਸਪਲਾਈ ਕਰ ਰਹੇ ਹਨ। ਇਹ ਦਵਾਈਆਂ ਜੋ ਕਿ ਵੇਚਣ ਵਾਸਤੇ ਨਹੀਂ ਹੁੰਦੀਆਂ, ਉੱਥੇ ਹੀ ਜਲੰਧਰ ਬਸਤੀਆਤ ਇਲਾਕੇ ਦੇ V K ਦੇ ਜ਼ਰੀਏ ਦਿਲਕੁਸ਼ਾ ਮਾਰਕੀਟ ਤੱਕ ਪਹੁੰਚਦੀਆਂ ਹਨ, ਜਿਸ ਨਾਲ ਸਰਕਾਰ ਤੇ ਡਿਫੈਂਸ ਨੂੰ ਵੱਡੇ ਪੱਧਰ ਤੇ ਚੂਨਾ ਲਗਾਇਆ ਜਾ ਰਿਹਾ ਹੈ। ਇਹ ਸਾਰਾ ਖੇਡ ਹੁਣੇ ਹਾਲ ਹੀ ਦੇ ਵਿੱਚ ਸ਼ੁਰੂ ਨਹੀਂ ਹੋਇਆ, ਬਲਕਿ ਇਹ ਸਾਰਾ ਖੇਡ ਬੀਤੇ ਕਈ ਸਾਲਾਂ ਤੋਂ V K ਤੇ ਉਸਦੇ ਸਾਥੀਆਂ ਦੀ ਨਿਗਰਾਨੀ 'ਚ ਖੇਡਿਆ ਜਾ ਰਿਹਾ ਹੈ। ਇਸ ਖੇਡ ਦੇ ਵਿੱਚ ਸਾਰਿਆਂ ਦੀ ਕਮਿਸ਼ਨ ਫਿਕਸ ਹੁੰਦੀ ਹੈ। ਡਿਫੈਂਸ ਦੀਆਂ ਕੁਝ ਕਾਲੀਆਂ ਭੇਡਾਂ ਦੇ ਜ਼ਰੀਏ ਇਹ ਦਵਾਈਆਂ V K ਤੱਕ ਪਹੁੰਚਦੀਆਂ ਹਨ, ਜਿਨ੍ਹਾਂ ਨੂੰ V K ਮੋਟੀਆਂ ਕਮਿਸ਼ਨਾਂ ਦਿੰਦਾ ਹੈ ਅਤੇ ਇਸ ਦੇ ਨਾਲ ਹੀ ਅੱਗੇ ਸਾਰਾ ਖੇਡ V K ਸੰਭਾਲਦਾ ਹੈ। V K ਦੇ ਦਿਲਕੁਸ਼ਾ ਮਾਰਕੀਟ ਦੇ ਕੁਝ ਖਾਸ ਦਵਾ ਵਪਾਰੀ ਹਨ, ਜੋ ਕਿ V K ਵੱਲੋਂ ਸਪਲਾਈ ਕੀਤੀਆਂ ਇਹ ਡਿਫੈਂਸ ਦੀਆਂ ਦਵਾਈਆਂ ਨੂੰ ਹੱਥੋਂ ਹੱਥ V K ਦੇ ਖਰੀਦਦਾਰ ਗ੍ਰਾਹਕਾਂ ਨੂੰ ਸੇਲ ਕਰ ਦਿੰਦੇ ਹਨ। ਇਸ ਖੇਡ ਵਿੱਚ ਹਰ ਕੋਈ ਸਰਕਾਰ ਨੂੰ ਚੂਨਾ ਲਗਾ ਕੇ ਚਾਂਦੀ ਕੁੱਟ ਰਿਹਾ ਹੈ। ਅੰਦਾਜ਼ਾ ਹੈ ਕਿ V K ਇਸ ਧੰਦੇ ਨਾਲ ਹੁਣ ਤੱਕ ਕਰੋੜਾਂ ਰੁਪਏ ਛਾਪ ਚੁੱਕਾ ਹੈ ਅਤੇ ਇਸ ਦੀ ਕਮਾਈ ਨਾਲ ਹੀ ਖੁਦ ਦੀਆਂ ਫਾਰਮਾ ਮੈਨੂਫੈਕਚਰਿੰਗ ਫੈਕਟਰੀਆਂ ਵੀ ਖੋਲ੍ਹ ਚੁੱਕਿਆ ਹੈ। V K ਨੇ ਕਿੱਥੇ-ਕਿੱਥੇ ਆਪਣੇ ਫਾਰਮਾ ਪਲਾਂਟ ਖੋਲ੍ਹੇ ਹਨ, ਇਸ ਨੂੰ ਲੈ ਕੇ ਵੀ ਜਲਦ ਸਬੂਤਾਂ ਦੇ ਨਾਲ ਵੱਡੇ ਖੁਲਾਸੇ ਕੀਤੇ ਜਾਣਗੇ। ਸੂਤਰਾਂ ਦੀ ਮੰਨੀਏ ਤਾਂ V K ਇੰਨਾ ਬੇਖੌਫ ਹੈ ਕਿ ਉਸਨੇ ਡਿਫੈਂਸ ਦੀਆਂ ਦਵਾਈਆਂ ਦੇ ਸਟਾਕ ਆਪਣੇ ਘਰ ਹੀ ਰਖਵਾਏ ਹੋਏ ਹਨ ਅਤੇ ਇਹ ਕੋਈ ਛੋਟਾ-ਮੋਟਾ ਸਟਾਕ ਨਹੀਂ, ਬਲਕਿ ਪੂਰਾ ਜ਼ਖੀਰਾ ਹੁੰਦਾ ਹੈ। ਇਸ ਦੇ ਨਾਲ ਹੀ ਡਿਮਾਂਡ ਦੇ ਅਨੁਸਾਰ V K ਡਿਫੈਂਸ ਦੀਆਂ ਇਹਨਾਂ ਦਵਾਈਆਂ ਦੇ ਜ਼ਖੀਰੇ ਨੂੰ ਦਿਲਕੁਸ਼ਾ ਮਾਰਕੀਟ 'ਚ ਆਪਣੇ ਖਾਸ ਦਵਾ ਵਪਾਰੀਆਂ ਤੱਕ ਪਹੁੰਚਾਉਂਦਾ ਹੈ। ਇਸ ਸਾਰੀ ਖੇਡ 'ਚ ਕੌਣ-ਕੌਣ ਦਵਾ ਵਪਾਰੀ ਜੁੜਿਆ ਹੋਇਆ ਹੈ, ਉਹਨਾਂ ਦੇ ਵੀ ਪਰਦਾਫਾਸ਼ ਜਲਦ ਕੀਤੇ ਜਾਣਗੇ। ਜਲੰਧਰ 'ਚ ਧਾਂਦਲੀ ਤਹਿਤ ਡਿਫੈਂਸ ਦੀ ਦਵਾਈਆਂ ਦਿਲਕੁਸ਼ਾ ਮਾਰਕੀਟ ਦੇ ਕੁਝ ਦਵਾ ਵਪਾਰੀ ਸਪਲਾਈ ਕਰ ਰਹੇ ਹਨ। ਇਹ ਦਵਾਈਆਂ ਜੋ ਕਿ ਵੇਚਣ ਵਾਸਤੇ ਨਹੀਂ ਹੁੰਦੀਆਂ, ਉੱਥੇ ਹੀ ਜਲੰਧਰ ਬਸਤੀਆਤ ਇਲਾਕੇ ਦੇ V K ਦੇ ਜ਼ਰੀਏ ਦਿਲਕੁਸ਼ਾ ਮਾਰਕੀਟ ਤੱਕ ਪਹੁੰਚਦੀਆਂ ਹਨ, ਜਿਸ ਨਾਲ ਸਰਕਾਰ ਤੇ ਡਿਫੈਂਸ ਨੂੰ ਵੱਡੇ ਪੱਧਰ ਤੇ ਚੂਨਾ ਲਗਾਇਆ ਜਾ ਰਿਹਾ ਹੈ। ਇਹ ਸਾਰਾ ਖੇਡ ਹੁਣੇ ਹਾਲ ਹੀ ਦੇ ਵਿੱਚ ਸ਼ੁਰੂ ਨਹੀਂ ਹੋਇਆ, ਬਲਕਿ ਇਹ ਸਾਰਾ ਖੇਡ ਬੀਤੇ ਕਈ ਸਾਲਾਂ ਤੋਂ V K ਤੇ ਉਸਦੇ ਸਾਥੀਆਂ ਦੀ ਨਿਗਰਾਨੀ 'ਚ ਖੇਡਿਆ ਜਾ ਰਿਹਾ ਹੈ। ਇਸ ਖੇਡ ਦੇ ਵਿੱਚ ਸਾਰਿਆਂ ਦੀ ਕਮਿਸ਼ਨ ਫਿਕਸ ਹੁੰਦੀ ਹੈ। ਡਿਫੈਂਸ ਦੀਆਂ ਕੁਝ ਕਾਲੀਆਂ ਭੇਡਾਂ ਦੇ ਜ਼ਰੀਏ ਇਹ ਦਵਾਈਆਂ V K ਤੱਕ ਪਹੁੰਚਦੀਆਂ ਹਨ, ਜਿਨ੍ਹਾਂ ਨੂੰ V K ਮੋਟੀਆਂ ਕਮਿਸ਼ਨਾਂ ਦਿੰਦਾ ਹੈ।
ਅਤੇ ਇਸ ਦੇ ਨਾਲ ਹੀ ਅੱਗੇ ਸਾਰਾ ਖੇਡ V.K ਸੰਭਾਲਦਾ ਹੈ। V.K ਦੇ ਦਿਲਕੁਸ਼ਾ ਮਾਰਕੀਟ ਦੇ ਕੁਝ ਖਾਸ ਦਵਾ ਵਪਾਰੀ ਹਨ, ਜੋ ਕਿ V.K ਵੱਲੋਂ ਸਪਲਾਈ ਕੀਤੀਆਂ ਇਹ ਡਿਫੈਂਸ ਦੀਆਂ ਦਵਾਈਆਂ ਨੂੰ ਹੱਥੋਂ ਹੱਥ V.K ਦੇ ਖਰੀਦਕਾਰ ਗ੍ਰਾਹਕਾਂ ਨੂੰ ਸੇਲ ਕਰ ਦਿੰਦੇ ਹਨ। ਇਸ ਖੇਡ ਵਿੱਚ ਹਰ ਕੋਈ ਸਰਕਾਰ ਨੂੰ ਚੂਨਾ ਲਗਾ ਕੇ ਚਾਂਦੀ ਕੁੱਟ ਰਿਹਾ ਹੈ। ਅੰਦਾਜ਼ਾ ਹੈ ਕਿ V.K ਇਸ ਧੰਦੇ ਨਾਲ ਹੁਣ ਤੱਕ ਕਰੋੜਾਂ ਰੁਪਏ ਛਾਪ ਚੁੱਕਾ ਹੈ ਅਤੇ ਇਸ ਦੀ ਕਮਾਈ ਨਾਲ ਹੀ ਖੁਦ ਦੀਆਂ ਫਾਰਮਾ ਮੈਨੂਫੈਕਚਰਿੰਗ ਫੈਕਟਰੀਆਂ ਵੀ ਖੋਲ੍ਹ ਚੁੱਕਿਆ ਹੈ। V.K ਨੇ ਕਿੱਥੇ-ਕਿੱਥੇ ਆਪਣੇ ਫਾਰਮਾ ਪਲਾਂਟ ਖੋਲ੍ਹੇ ਹਨ, ਇਸ ਨੂੰ ਲੈ ਕੇ ਵੀ ਜਲਦ ਸਬੂਤਾਂ ਦੇ ਨਾਲ ਵੱਡੇ ਖੁਲਾਸੇ ਕੀਤੇ ਜਾਣਗੇ। ਸੂਤਰਾਂ ਦੀ ਮੰਨੀਏ ਤਾਂ V.K ਇੰਨਾ ਬੇਖੌਫ ਹੈ ਕਿ ਉਸਨੇ ਡਿਫੈਂਸ ਦੀਆਂ ਦਵਾਈਆਂ ਦੇ ਸਟਾਕ ਆਪਣੇ ਘਰ ਹੀ ਰਖਵਾਏ ਹੋਏ ਹਨ ਅਤੇ ਇਹ ਕੋਈ ਛੋਟਾ-ਮੋਟਾ ਸਟਾਕ ਨਹੀਂ, ਬਲਕਿ ਪੂਰਾ ਜ਼ਖੀਰਾ ਹੁੰਦਾ ਹੈ। ਇਸ ਦੇ ਨਾਲ ਹੀ ਡਿਮਾਂਡ ਦੇ ਅਨੁਸਾਰ V.K ਡਿਫੈਂਸ ਦੀਆਂ ਇਹਨਾਂ ਦਵਾਈਆਂ ਦੇ ਜ਼ਖੀਰੇ ਨੂੰ ਦਿਲਕੁਸ਼ਾ ਮਾਰਕੀਟ 'ਚ ਆਪਣੇ ਖਾਸ ਦਵਾ ਵਪਾਰੀਆਂ ਤੱਕ ਪਹੁੰਚਾਉਂਦਾ ਹੈ। ਇਸ ਸਾਰੀ ਖੇਡ 'ਚ ਕੌਣ-ਕੌਣ ਦਵਾ ਵਪਾਰੀ ਜੁੜਿਆ ਹੋਇਆ ਹੈ, ਉਹਨਾਂ ਦੇ ਵੀ ਪਰਦਾਫਾਸ਼ ਜਲਦ ਕੀਤੇ ਜਾਣਗੇ। Bureau report, Dainik Savera T V.